ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਖਾਲਸਾ ਜੀ, ਸਾਰੇ ਚੜ੍ਹਦੀ ਕਲਾ 'ਚ ਹੈ। ਜਿਹੜਾ ਆਪਾਂ ਦਿੱਲੀ ਨੂੰ ਰਵਾਨਗੀ ਕਰੀ ਹੋਈ ਆ, ਆਪਾਂ ਹੁਣ ਇਸ ਟਾਈਮ ਮਹਿਲਾਂ ਚੌਂਕ ਦਾਣਾ ਮੰਡੀ ਦੇ ਵਿੱਚ ਬੈਠੇ ਹੋਏ ਆ। ਤੁਹਾਨੂੰ ਦੱਸ ਦਈਏ, ਇਸ ਤੋਂ ਬਾਅਦ ਆਪਾਂ ਜਾਣਾਗਾ ਦਿੱਲੀ ਨੂੰ ਪਾਤੜਾਂ ਵਾਲੀ ਸਾਈਡ। ਤੇ ਜਿਹੜੀ ਏਡੀ ਵੱਡੀ ਖੁਸ਼ੀ ਆ ਜਿਹੜੀ ਆਪਾਂ ਦੱਸਣ ਜਾ ਰਹੇ ਆ ਵੀ ਜਿਹੜੀ ਭਾਨੇ ਦੀ ਰਿਹਾਈ ਹੋ ਚੁੱਕੀ ਆ, ਭਾਨਾ ਸਿੱਧੂ ਦੀ ਰਿਹਾਈ ਆ ਜਿਹੜੀ ਉਹ ਹੋ ਚੁੱਕੀ ਆ ਤੇ ਬਹੁਤ ਵੱਡੀ ਜਿੱਤ ਆ। ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਤੇ ਨੌਜਵਾਨ ਜਿਹੜੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਨੇ ਦੇ ਪਿੰਡ ਪਹੁੰਚੇ ਸੀਗੇ। ਤੇ ਆਪਾਂ ਤੁਸੀਂ ਦੇਖ ਸਕਦੇ ਹੋ, ਆਪਾਂ ਮਹਿਲਾ ਚੌਂਕ ਬੈਠੇ ਆ ਤੇ ਹੁਣੇ ਹੁਣੇ ਪਤਾ ਲੱਗਿਆ ਵੀ ਭਾਨੇ ਜਿਹੜੀ ਉਹ ਰਿਹਾਈ ਹੋ ਚੁੱਕੀ ਆ ਤੇ ਭਾਨਾ ਪਿੰਡ ਪਹੁੰਚ ਗਿਆ। ਬਹੁਤ ਵਧੀਆ ਹੋਇਆ ਵਿਚਾਰਾ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ। ਨਾਲ ਜਿਹੜੇ ਨੇ ਵੀਰ ਜੀ ਨੇ ਖੜੇ ਸੀ, ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ। ਜ਼ਰੂਰੀ ਆ ਸੱਚ ਦਾ ਸਾਥ ਦੇਣਾ, ਜ਼ਰੂਰੀ ਬਣਦਾ। ਤੇ ਬਾਕੀ ਬਾਕੀ ਕਰਦੇ ਆ ਗੱਲਾਂ ਬਾਤਾਂ ਗਾਹਾਂ ਅੱਗੇ, ਤੁਹਾਨੂੰ ਦਿਖਾਉਣੇ ਆ ਦਿੱਲੀ ਦਾ ਵੀ ਜਿਹੜੇ ਟਰੈਕਟਰ ਆਏ ਆ ਉਹਨਾਂ ਦਾ ਤੁਹਾਨੂੰ ਦਿਖਾਉਣੇ ਆ ਮਾਹੌਲ। ਇੱਥੇ ਵੀ ਬਹੁਤ ਇਕੱਠ ਆਇਆ। ਬਾਕੀ ਲੱਖੇ ਵਰਗਿਆਂ ਨੇ ਮੇਰੇ ਨਾਲ ਬੋਲਤਾ ਦਿੱਲੀ ਦਾ, ਉਹ ਵੀ ਹੁਣ ਤਿਆਰੀ ਕਰਕੇ ਆ ਰਹੇ ਆ ਦਿੱਲੀ ਨੂੰ, ਤੁਹਾਨੂੰ ਦਿਖਾਉਣੇ ਆ। ਬਾਕੀ ਇੱਧਰ ਦੇਖੋ ਵੀ ਕਿੰਨੇ ਟਰੈਕਟਰ ਨੇ। ਦੇਖੋ ਮਹਿਲਾ ਚੌਂਕ ਦਾਣਾ ਮੰਡੀ ਦੇ ਵਿੱਚ ਟਰੈਕਟਰਾਂ ਦੀ ਗਿਣਤੀ ਹੈ ਜਿਹੜੀ ਉਹ ਪੂਰੀ ਦਾਣਾ ਮੰਡੀ ਭਰ ਚੁੱਕੀ ਹੈ ਸਾਰੀ ਸਾਰੀ। ਇੱਧਰ ਟਰੈਕਟਰ ਖੜਾਉਣ ਨੂੰ ਜਗ੍ਹਾ ਨਹੀਂ ਰਹੀ ਤੇ ਇੱਥੇ ਟਰੈਕਟਰ ਖੜਿਆ। ਬਾਕੀ ਇਹ ਤੋਂ ਦਸ ਕਿਲੋਮੀਟਰ ਅੱਗੇ, ਇੱਕ ਪੰਜ ਅੱਠ ਕਿਲੋਮੀਟਰ ਅੱਗੇ ਉੱਥੇ ਟਰੈਕਟਰ ਲਵਾਤੇ ਅੱਧੇ ਕੁਛ ਵੱਡੇ ਮਸਤੂਆਣਾ ਸੰਗਰੂਰ ਉੱਥੇ ਖੜ੍ਹੇ ਆ ਟਰੈਕਟਰ ਹਲੇ, ਕਿਉਂ ਇੱਥੇ ਦਾਣਾ ਮੰਡੀ ਫਿਰ ਛੋਟੀ ਹੋਣ ਕਰਕੇ ਇੱਥੇ ਪੂਰੇ ਆਣ ਨਹੀਂ ਟਰੈਕਟਰ। ਤੇ ਬਾਕੀ ਗੱਲਬਾਤ ਆਪਾਂ ਤੁਹਾਨੂੰ ਜਾ ਕੇ ਕਰਦੇ ਹਾਂ। ਹੋ ਸਕਦਾ ਚਾਰ ਵਜੇ ਤੋਂ ਬਾਅਦ ਆਪਾਂ ਅੱਜ ਇੱਥੋਂ ਚਾਲੇ ਪਾ ਦਈਏ। ਮੀਟਿੰਗ ਤੋਂ ਮਗਰੋਂ ਪਤਾ ਲੱਗੂਗਾ ਕੀ ਅਪਡੇਟ ਆਉਂਦੀ ਆ। ਦਿੱਲੀ ਹਰ ਹਾਲਤ ਪਹੁੰਚ ਕੇ ਰਹਿਣਾ। ਕੱਲ੍ਹ ਤੱਕ ਆਪਾਂ ਦਿੱਲੀ ਪਹੁੰਚ ਜਾਂਗੇ। ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਆ ਅੱਗੇ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਵੀਰੋ, ਪੂਰੀ ਵੀਡੀਓ ਦੇਖਿਆ ਕਰੋ ਤਾਂ ਕਿ ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ ਕਰਦਿਆ ਕਰੋ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।